ਸਮਰੀਤ ਆ ਅਜੇ ਤਾਂ ਤੂੰ ਸਕੂਲ ਗਈ ਵੀ ਨਹੀਂ ਆ। ਹੈਂ?
ਹਾਂਜੀ।
ਰੋਜ਼ ਤੂੰ ਕਿਤਾਬਾਂ ਕੱਢ ਕੇ ਤੇ ਬਹਿ ਜਾਂਦੀ ਆ।
ਮੈਂ ਤੇ ਆਹ ਵਾਲੀ ਪੋਇਮ ਯਾਦ ਕਰਨ ਡਈ ਕਿ ਜਦੋਂ ਮੈਮ ਦਊਗੇ ਕਾ ਹੋਮਵਰਕ ਕਿ ਆਹ ਪੋਇਮ ਯਾਦ ਕਰਕੇ ਉਹ, ਫਿਰ ਤੇ ਮੈਂ ਉਸੇ ਵੇਲੇ ਸੁਣਾ ਦੂੰਗੀ ਨਾ।
ਹੂੰ। ਤੇ ਤੂੰ ਐਡਵਾਂਸ ਹੀ ਸਾਰਾ ਪੜ੍ਹ ਲਿਆ ਕਰਨਾ ਵਾ?
ਹਾਂ।
ਠੀਕ ਆ।
ਸਿਲੇਬਸ ਤੇ ਮਿਲ ਗਿਆ ਇਹਦਾ ਹੈ, ਤੇ ਫਿਰ ਮੈਂ ਵੇਖ ਕੇ ਪੜ੍ਹ ਲੈਂਦੀ ਜਿਹੜਾ ਜਿਹੜਾ ਆਉਣਾ।
ਅੱਛਾ, ਬੜੀ ਸਿਆਣੀ ਹੋ ਗਈ ਤੂੰ ਤਾਂ ਹਨਾ। ਨਿਆਣੇ ਨੇ ਸਿਆਣੇ ਤਾਂ ਹੁੰਦੇ ਨਹੀਂ ਆ।
ਮੈਨੂੰ ਪਤਾ ਨਹੀਂ।
ਹੂੰ।
ਪਤਾ ਨਹੀਂ।
ਜਿੱਦਾਂ ਦੀਆਂ ਕਿਤਾਬਾਂ ਲਿਆਂਦੀਆਂ ਰੋਜ਼ ਹੀ ਉਹਨੂੰ ਫੋਲ ਫੋਲ ਕੇ ਕ- ਖਲਾਰਾ ਪਾ ਕੇ ਤੇ ਬਹਿ ਜਾਂਦੀ ਆ ਵੀ ਮੈਂ ਉਹ ਪੜ੍ਹ ਲਾਂ, ਮੈਂ ਉਹ ਪੜ੍ਹ ਲਾਂ।
ਅੱਜ ਤੇ ਮੈਂ ਇੰਗਲਿਸ਼, ਮੈਥ ਤੇ ਪੰਜਾਬੀ ਕਰ ਕਰਤੀ ਆ, ਆ ਲਾਸਟ ਵਾ।
ਅੱਛਾ, ਐਡਵਾਂਸ ਹੀ ਪੜ੍ਹੀ ਜਾਂਦੀ ਆ। ਅੱਛਾ। ਸੱਚ ਸਮਰੀਤ, ਮੈਂ ਤੇਰੇ ਪਾਪਾ ਨੂੰ ਤੇਰੀ ਉਹਦਾ ਕਵਾਂ ਵਰਦੀ ਦਾ, ਤੇ ਪਾਪਾ ਲਿਆ ਦਿੰਦੇ।
ਉਹ ਤੇ ਮੈਨੂੰ ਨਹੀਂ ਚੇਤਾ ਹੈਗਾ।
ਹਨਾ? ਆਹ ਤੇ ਤੂੰ ਮੈਨੂੰ ਕੱਲ ਕਿਹਾ ਸੀ ਨਾ, ਮੈਨੂੰ ਯਾਦ ਹੀ ਆ ਗਿਆ ਤੇ ਮੈਂ ਪਾਪਾ ਨੂੰ ਕਹਿ ਕੇ ਆਉਣੀ ਅੱਛਾ। ਠੀਕ ਆ।
ਠੀਕ।
ਤੇ ਇੰਨਾ ਨਾ ਦਿਮਾਗ ਖਰਚ ਕਰ, ਰਹਿਣ ਦੇ, ਜੋ ਟੀਚਰ ਕਰਾਉਣਗੇ ਨਾ ਤੇ ਫੇਰ ਕਰੀ, ਏਦਾਂ ਤੈਨੂੰ ਕੀ ਸਮਝ ਲੱਗਣੀ ਆ?
ਹਾਂ।
ਟੀਚਰ ਸਮਝਾਉਣਗੇ ਫੇਰ ਹੀ ਸਮਝ ਲੱਗਦੀ ਹੁੰਦੀ ਆ।
ਨਹੀਂ, ਇਹਦੇ ਮੈਨੂੰ ਆ ਦੋ ਪੈਰੇ ਆ ਗਏ, ਬਸ ਦੋ ਹੀ ਰਹਿ ਗਏ ਆ, ਬਾਕੀ ਸਾਰੀ ਯਾਦ ਹੋ ਗਈ।
ਹਾਂ। ਚਲ ਠੀਕ ਆ। ਮੈਂ ਕਹਿ ਕੇ ਆਵਾਂ ਤੇਰੇ ਪਾਪਾ।
ਠੀਕ।
ਮੈਂ ਸਮਰੀਤ ਦੀ ਵਰਦੀ ਲੈ ਆਉਂਦੇ।
ਵਰਦੀ ਸਕੂਲੋਂ ਮਿਲਣੀ ਕਿ ਬਾਹਰੋਂ ਮਿਲਣੀ ਆ?
ਨਹੀਂ, ਬਾਹਰੋਂ ਮਿਲਣੀ ਉਹਨਾਂ ਦੁਕਾਨ ਦੱਸੀ ਤੇ ਆਈ।
ਅੱਛਾ, ਬਾਹਰੋਂ ਮਿਲਣੀ ਆ।
ਆਹੋ।
ਤੇ ਤੂੰ ਨਹੀਂ ਜਾਣਾ ਲੈਣ? ਤੂੰ ਚੱਲ ਜਾ ਨਾਲ।
ਨਹੀਂ, ਮੇਰੇ ਤੋਂ ਨਹੀਂ ਅੱਜ ਜਾਇਆ ਜਾਣਾ ਹੈਗਾ ਤੇ ਫਿਰ ਉਹ ਤੇ ਸਕੂਲ ਤੋਂ ਉਹਨੇ ਪਾ ਕੇ ਜਾਣੀ ਹੈ ਨਾ ਵਰਦੀ।
ਹੂੰ। ਨਹੀਂ, ਵਰਦੀ ਤੇ ਪਾਉਣੀ, ਚੱਲ ਤੂੰ ਲੈ ਸੋ ਵੇਖ ਕੱਪੜਾ ਵੇਖ ਲਿਆਉਂਦੀ ਕਿੱਦਾਂ ਦਾ ਕੱਪੜਾ ਵਾ।
ਕੱਪੜਾ ਤੇ ਉਹ ਵਰਦੀਆਂ ਦਾ ਤਾਂ ਸੇਮ ਹੀ ਹੋਣਾ ਵਾ।
ਹੂੰ।
ਆ ਕੱਪੜਿਆਂ ਦਾ ਵਰਦੀਆਂ ਦਾ ਕੀ ਕੱਪੜਾ ਵੇਖਣਾ ਹੁੰਦਾ, ਕਿਉਂਕਿ ਸਕੂਲ ਵਾਲਿਆਂ ਨੇ ਜਿਹੜੀ ਆਰਡਰ ਕੀਤੀ ਹੁੰਦੀ ਉਹੀ ਬਣਾਉਣ ਅਗਲੇ ਬਣਾਉਂਦੇ ਆ।
ਨਾ ਕਈਆਂ ਨੇ ਹੁੰਦਾ ਨਾ ਕੱਪੜਾ ਮਾੜਾ ਸਟਾਫ ਵੀ ਰੱਖਿਆ ਹੁੰਦਾ ਵਾ, ਕਈਆਂ ਨੇ ਚੰਗਾ ਰੱਖਿਆ ਹੁੰਦਾ।
ਨਹੀਂ, ਵਰਦੀਆਂ ਦਾ ਸੇਮ ਹੀ ਹੁੰਦਾ ਵਾ।
ਹੂੰ।
ਹਾਂ, ਤੁਸੀਂ ਲਿਆ ਦਿਓ ਉਹਨੂੰ।
ਕਿੰਨੀਆਂ ਲਿਆਉਣੀਆਂ, ਇੱਕ ਕਿ ਦੋ?
ਹਾਂ, ਦੋ ਲੈ ਆਇਓ ਨਾ, ਤੇ ਇੱਕ ਧੁੱਪ ਜਿਆ ਕਰੂਗੀ ਤੇ ਫਿਰ ਇੱਕ ਪਾ ਜਿਆ ਕਰੂਗੀ।
ਤੇ ਬੂਟ ਤੇ ਟਾਈ ਹੈਗੀ ਆ ਤੇਰੇ ਕੋਲ?
ਆਹ ਟਾਈ ਤੇ ਨਾਲ ਹੀ ਮਿਲ ਗਈ ਸੀ ਸਕੂਲ ਤੋਂ ਉੱਦਣ ਹੀ।
ਅੱਛਾ।
ਆਹੋ।
ਬੂਟ?
ਆ ਸ਼ੂਜ਼ ਉਹ ਵੀ ਲਿਆ ਦਿਓ, ਨੰਬਰ ਉਹ ਵੇਖ ਤੁਹਾਨੂੰ ਦੱਸ ਦਿੰਦੀ ਮੈਂ ਤੁਹਾਨੂੰ, ਲੈ ਲੈ ਆਇਓ ਸ਼ੂਜ਼ ਵੀ ਨਾਲ।
ਚੱਲ ਲਿਆ ਦਿੰਦਾ ਮੈਂ, ਕੋਈ ਨੀ।
ਹਾਂ, ਉਹ ਤੇ ਪਹਿਲਾਂ ਹੀ ਉਹ ਕਿਤਾਬਾਂ ਕੱਢ ਕੇ ਤੇ ਬੈਠੀ ਰਹਿੰਦੀ ਆ।
ਹਾਂ।
ਤੇ ਐ ਪੋਇਮਾਂ ਹੀ ਯਾਦ ਕਰੀ ਜਾਂਦੀ ਆ, ਤੇ ਮੈਂ ਪਹਿਲਾਂ ਹੀ ਐਡਵਾਂਸ ਹੀ ਕਰ ਲੈਣਾ ਵਾ।
ਨਹੀਂ, ਪੜ੍ਹਦੇ, ਇੰਟੈਲੀਜੈਂਟ ਆ ਕੁੜੀ ਇਹ, ਪੜ੍ਹਦਾ ਹੀ ਬੜਾ।
ਚਲੋ ਫਿਰ ਲਿਆ ਦਿਓ।
ਹਾਂ, ਚੱਲ ਜਾਂਦਾ ਮੈਂ, ਲਿਆ ਦਿੰਦਾ, ਕੋਈ ਨੀ।
ਹਾਂ। ਹਮ।
ਸਮਰੀਤ।
ਹਾਂਜੀ ਪਾਪਾ।
ਕਿੱਥੇ ਚੱਲਾ ਮੇਰਾ ਪੁੱਤ?
ਮੈਂ ਖੇਡਣ ਚੱਲੀ।
ਕਿੱਥੇ?
ਬਾਹਰ ਜੀਵਨ ਉਹਨਾਂ ਨਾਲ।
ਚੱਲ ਅੱਜ ਮੈਂ ਵੀ ਤੇਰੇ ਨਾਲ ਖੇਡ ਕੇ ਆਉਣਾ।
ਹਾਂ।
ਹਾਂ ਚੱਲ। ਕੀ ਕਰਨਾ ਫਿਰ?
ਹੂੰ।
ਹੈਂ?
ਹਾਂ, ਮੈਂ ਪੋਇਮ ਯਾਦ ਕਰ ਲਈ।
ਅੱਛਾ, ਪਹਿਲੇ?
ਦੋ ਪੈਰੇ ਹੋ ਗਏ, ਦੋ ਰਹਿ ਗਏ ਬਸ।
ਅੱਛਾ, ਚੱਲ ਆ ਮੇਰਾ ਪੁੱਤ, ਮੇਰੀ ਨਾ ਇੱਕ ਗੱਲ ਸੁਣ ਇੱਥੇ, ਤੈਨੂੰ ਨਾ ਮੈਂ ਕੰਮ ਗੱਲ ਪੁੱਛਣੀ ਕੋਈ।
ਕਿਹੜੀ?
ਚੱਲ ਮੇਰਾ ਪੁੱਤ ਦੱਸ, ਹੈਂ, ਤੈਨੂੰ ਮੰਮੀ ਤੇਰੀ ਕਿੰਨਾ ਕੁ ਪਿਆਰ ਕਰਦੀ ਹੈ ਨਵੀਂ?
ਬੜਾ।
ਹੂੰ।
ਉਹ ਤੇ ਮੈਨੂੰ ਜਦੋਂ ਮੈਂ ਇੱਥੇ ਡਿੱਗੀ ਸੀ ਬਸ ਉਦੋਂ ਗੁੱਸੇ ਹੋਏ ਸੀ, ਉਦਾਂ ਤੇ ਮੈਨੂੰ ਕਦੀ ਗੁੱਸੇ ਨਹੀਂ ਹੁੰਦੇ ਉਹ।
ਹੂੰ। ਹੂੰ।
ਉਹ ਤੇ ਬੜਾ ਪਿਆਰ ਕਰਦੇ, ਜਦੋਂ ਮੈਂ ਕਿੰਨੀ ਪਾਸਤਾ ਬਣਾ ਦੋ, ਪਾਸਤਾ ਬਣਾ ਦਿੰਦੇ, ਮੈਗੀ ਕਿੰਨੀ ਮੈਗੀ ਬਣਾ ਦਿੰਦੇ।
ਹਾਂ। ਅੱਛਾ। ਹੋ ਵੈਸੇ ਮੈਂ ਤੈਨੂੰ ਪੁੱਛਣ ਡਿਆ ਵਾਂ, ਮੈਂ ਕਿਹਾ ਵੀ ਪੁੱਛ ਆਪਣੀ ਧੀ ਨੂੰ ਪੁੱਛਾਂ ਭਲਾ ਪਿਆਰ ਕਰਦੀ ਹੈ ਮੰਮੀ ਨਾਲ?
ਪਰ ਗੱਲਾਂ ਕਾਹਤੋਂ ਤੁਸੀਂ ਪੁੱਛਣ ਡੇ? ਹੂੰ।
ਹੂੰ, ਖੇਡਦੀ ਹੁੰਦੀ ਹੈ ਤੇਰੇ ਨਾਲ?
ਹੂੰ। ਹਾਂ।
ਸੈਰ ਕਰਨ ਜਾਂਦੀ ਹੁੰਦੀ ਹੈ?
ਹਾਂ, ਆਪਾਂ ਗਏ ਸੀਗੇ ਤਾਂ।
ਹਾਂ, ਜੋ ਤੂੰ ਮੰਗਦੇ ਨੂੰ ਉਹ ਕੁਝ ਦੇ ਦਿੰਦੀ?
ਹੂੰ।
ਹੈਂ, ਕਦੀ ਨਹੀਂ ਝਿੜਕਿਆ ਤੈਨੂੰ ਉਹਨੇ?
ਨਹੀਂ, ਬਸ ਉਦੋਂ ਇੱਥੇ ਡਿੱਗੀ ਸੀ ਤੇ ਉਦੋਂ ਝਿੜਕਿਆ ਸੀਗਾ ਥੋੜਾ ਜਿਹਾ।
ਹਾਂ। ਹਾਂ।
ਤੇ ਉਦੋਂ ਤੇ ਮੰਮਾ ਵੀ ਝਿੜਕਦੇ ਹੁੰਦੇ ਸੀਗੇ।
ਆਹੋ, ਚਲੋ ਉਹਨਾਂ ਦਾ ਝਿੜਕਣਾ ਹੀ ਹੁੰਦਾ ਵਾ।
ਹਾਂ, ਉਦੋਂ ਨਹੀਂ ਝਿੜਕਿਆ।
ਅੱਛਾ ਅੱਛਾ, ਤੈਨੂੰ ਪਿਆਰ ਕਰਦੀ ਹੈ।
ਹੂੰ।
ਪੜ੍ਹਾਉਂਦੀ ਵੀ ਹੁੰਦੀ ਹੈ ਤੈਨੂੰ?
ਹਾਂ।
ਹੂੰ।
ਪਰ ਹੁਣ ਨਹੀਂ ਪੜ੍ਹਾਇਆ ਕਿਉਂਕਿ ਹੁਣ ਤੇ ਮੰਮਾ ਕਹਿੰਦੇ ਤੂੰ ਖੁਦ ਹੀ ਲੱਗੀ ਰਹਿੰਦੀ ਆ।
ਕਿੱਥੇ?
ਖੋ- ਮੈਂ ਖੁਦ ਹੀ ਯਾਦ ਕਰਦੀ ਰਹਿੰਦੀ ਸਿਲੇਬਸ ਤੋਂ ਵੇਖ ਕੇ।
ਅੱਛਾ, ਤੈਨੂੰ ਮਤਲਬ ਯਾਦ ਹੋ ਜਾਂਦਾ, ਸੁਣਦੀ ਹੁੰਦੀ ਹੈ ਤੇਥੋਂ?
ਹਾਂ।
ਅੱਛਾ, ਟੈਸਟ ਟੂਸਟ ਲੈਂਦੀ ਹੈ ਤੇਰੇ?
ਹਾਂ।
ਤੇ ਤੈਨੂੰ ਤੇਰੀ ਪੁਰਾਣੀ ਮੰਮੀ ਦੀ ਯਾਦ ਆਉਂਦੀ ਹੈ ਕਿ ਨਹੀਂ ਆਉਂਦੀ?
ਨਹੀਂ, ਹੁਣ ਤੇ ਥੋੜੀ ਜਿਹੀ ਆਉਂਦੀ।
ਹੂੰ, ਥੋੜ੍ਹੀ ਆਉਂਦੀ ਹੈ।
ਹਾਂਜੀ।
ਅੱਛਾ, ਤੇ ਤੂੰ ਤੂੰ ਵੀ ਆਪਣੀ ਮੰਮੀ ਨੂੰ ਪਿਆਰ ਕਰਦੀ ਇਹਨੂੰ ਪੂਰਾ?
ਹੂੰ।
ਹੈਂ, ਤੇਰਾ ਦਿਲ ਲੱਗਾ ਰਹਿੰਦਾ ਪੂਰਾ?
ਹੂੰ। ਹਾਂ।
ਅੱਛਾ, ਹੂੰ, ਚੱਲ ਮੇਰਾ ਪੁੱਤ ਖੇਡਿਆ ਫਿਰ।
ਠੀਕ।
ਮਾਤਾ ਕਹਿੰਦੀ ਆ ਵੀ ਉਹ ਇਹਨੂੰ ਪਿਆਰ ਨਹੀਂ ਕਰਦੀ, ਕੰਮ ਡਾਹੀ ਰੱਖਦੀ ਆ। ਸਮਰੀਤ ਕਹਿੰਦੀ ਆ ਵੀ ਮੰਮੀ ਪਿਆਰ ਹੀ ਬੜਾ ਕਰਦੀ ਆ। ਪਤਾ ਨਹੀਂ ਮਾਤਾ ਕਿਉਂ ਝੂਠ ਬੋਲੀ ਜਾਂਦੀ ਕਿਸੇ ਦੇ ਪਿੱਛੇ ਲੱਗ ਕੇ। ਉਹਦੇ ਆਪ ਨਹੀਂ ਸਮਝ ਆਉਂਦੀ ਕੀ ਬਣ ਡਿਆ ਘਰ ਦੇ ਵਿੱਚ। ਪਹਿਲਾਂ ਆਪ ਮਾਤਾ ਜਦੋਂ ਹੈ ਨਹੀਂ, ਇਹ ਆਪ ਕੰਮ ਡਾਹ ਛੱਡਦੀ ਇਹਨੂੰ। ਤੇ ਸਮਰੀਤ ਕਹਿੰਦੀ ਆ ਉਹ ਕੰਮ ਹੀ ਨਹੀਂ ਮੈਨੂੰ ਮਾਤਾ ਕੰਮ ਮੰਮੀ ਕੰਮ ਹੀ ਨਹੀਂ ਡਾਹੁੰਦੀ। ਤੇ ਮਾਤਾ ਕਹਿੰਦੀ ਆ ਇਹਦੇ ਕੋਲ ਕੰਮ ਕਰਾਉਂਦੀ ਆ, ਕਦੀ ਝਾੜੂ ਲਾਉਣ ਡੈ ਪੈਂਦੀ, ਕਦੀ ਭਾਂਡੇ ਮੰਜਾਉਣ ਡੈ ਪੈਂਦੀ। ਹੁਣ ਬੱਚੇ ਨੇ ਥੋੜ੍ਹੀ ਝੂਠ ਬੋਲਣਾ, ਬੱਚੇ ਦੇ ਮਨ ਦੇ ਵਿੱਚ ਜੋ ਆ ਉਹਨੇ ਸੱਚ ਹੀ ਦੱਸਣਾ। ਮਾਤਾ ਵੀ ਨਾ ਐਵੇਂ ਗਵਾਂਢੀਆਂ ਪਿੱਛੇ ਲੱਗ ਕੇ ਦਿਮਾਗ ਖਰਾਬ ਹੋਇਆ ਮਾਤਾ ਦਾ।
ਚੱਲ ਆਪੇ ਠੀਕ ਹੋ ਜੂਗਾ, ਕੋਈ ਗੱਲ ਨਹੀਂ, ਕਰ ਲਈ ਕੋਈ ਕੰਮ ਧੰਦਾ।
ਵੀਰ ਆ ਵੇਖਣ ਡਿਆ ਵਾ।
ਆਹ, ਫਲ ਵੀ ਬੜਾ ਪਿਆ ਨਿੰਬੂਆਂ ਨੂੰ।
ਇੱਕ ਫਲ ਪੈ ਹੀ ਗਿਆ ਬਾਗ ਨੂੰ ਜਾਪਦਾ, ਫਲ ਤੇ ਚੰਗਾ ਪਿਆ। ਕੀ ਹਾਲ ਆ ਵੀਰ?
ਹਾਂ, ਕੀ ਆ ਭਲਵਾਨ ਜੀ?
ਠੀਕ ਠਾਕ, ਤੁਸੀਂ ਸੁਣਾਓ?
ਹੋਰ ਸੁਣਾ।
ਵਧੀਆ ਵਧੀਆ।
ਆਹ।
ਫਲ ਪੈ ਹੀ ਗਿਆ ਹਰਕਾ ਨਾ।
ਫਲ ਤੇ ਬੜਾ ਪਿਆ ਈ।
ਆਹੋ, ਚੱਲ ਬੂਟੇ ਲਾਏ ਹੁਣ ਫਿਰ ਦਿੰਦਾ ਕੋਈ ਨਾ ਕੋਈ।
ਆਹੋ, ਚੱਲ ਹੌਲੀ ਹੌਲੀ ਵੇਹਨੇ, ਤਜਰਬਾ ਹੀ ਆ ਕੇ।
ਹੂੰ ਆਹੋ, ਨਹੀਂ ਕੋਈ ਵੀ ਜਿਹੜਾ ਫਲ ਹੁੰਦਾ ਨਾ ਦੋ ਸਾਲ ਲਾ ਹੀ ਜਾਂਦਾ ਵਾ।
ਹੂੰ, ਹੋਰ ਤੂੰ ਸੁਣਾ, ਠੀਕ ਠਾਕ ਆ?
ਵਾਹ, ਵਧੀਆ ਵਧੀਆ।
ਹੋ ਗਈ ਟਿਕਟ ਤੇਰੀ?
ਆਹ ਹੋ ਗਈ ਮੇਰੀ, ਸ਼ਾਮਾਂ ਦੀ ਹੈਗੀ ਫਲਾਈਟ ਅੱਜ ਦਸ ਕੁ ਵਜੇ ਦੀ।
ਅੱਛਾ ਅੱਛਾ।
ਤੇ ਮੈਂ ਕਿਹਾ ਨਾਲੇ ਮਿਲ ਜਾਣਾ ਵਾ ਤੇ ਨਾਲੇ ਪੁੱਛ ਜਾਣਾ ਕਿੱਦਾਂ ਚੱਲਣ ਦੀ ਲਾਈਫ।
ਲਾਈਫ ਤੇ ਠੀਕ ਚੱਲਣ ਡਈ ਆ।
ਚੰਗੀ ਪੈ ਗਈ ਘਰ ਵਾਲੀ?
ਘਰ ਵਾਲੀ ਤੇ ਚੰਗੀ ਆ, ਪਰ ਮਾਤਾ ਯਾਰ ਬੜੇ ਨੁਕਸ ਬਿੱਲੀਆਂ ਕੱਢਦੀ ਆ। ਮਾਤਾ ਉਹਨੂੰ ਕਹਿ ਦਿੰਦੀ ਆ ਵੀ ਸਮਰੀਤ ਨੂੰ ਇਹ ਕੰਮ ਬੜਾ ਕਰਾਉਂਦੀ ਆ, ਇਦਾਂ ਕਰਦੀ, ਜੇ ਕਰਦੀ ਆ।
ਨਹੀਂ, ਸਮਰੀਤ ਨਹੀਂ ਖੁਸ਼?
ਨਹੀਂ, ਮੈਂ ਸਮਰੀਤ ਨੂੰ ਪੁੱਛਿਆ ਹੁਣ।
ਹਾਂ ਹਾਂ।
ਸਮਰੀਤ ਇੱਕ ਬੜੀ ਖੁਸ਼ ਵਾ। ਸਮਰੀਤ ਕਹਿੰਦੀ ਕਹਿੰਦੀ ਮੈਨੂੰ ਤੇ ਸਾਰਾ ਕੰਮ ਹੀ ਉਹ ਕਰਦੀ ਆ, ਮੈਨੂੰ ਤੇ ਬੜਾ ਪਿਆਰ ਕਰਦੀ ਆ, ਮੇਰੇ ਨਾਲ ਖੇਡਦੀ ਵੀ ਆ, ਸੈਰ ਕਰਨ ਵੀ ਜਾਂਦੀ ਆ, ਸਾਰੇ ਕੰਮ ਕਰਦੀ ਆ।
ਤਾਂ ਹੋਰ ਤੈਨੂੰ ਵੀ ਚਾਹੀਦਾ ਵਾ। ਜਿਹੜੀ ਮਾਤਾ ਨਾ ਥੋੜੀ ਹੁੰਦੀ ਨਾ ਬਜ਼ੁਰਗ, ਉਹਨਾਂ ਸੁਭਾਅ ਹੁੰਦੇ ਬੱਚਿਆਂ ਵਰਗੇ।
ਉਹ ਪਤਾ ਨਹੀਂ ਮਾਤਾ ਕਿਹੜੀ ਗੁਆਂਢ ਦੇ ਪਿੱਛੇ ਲੱਗੀ, ਉਹ ਆਪਣੀ ਹੈ ਨਹੀਂ ਗੁਆਂਢ ਲਾਗੇ।
ਗਵਾਂਢ ਦੇ ਚਾਹੁੰਦਾ ਵਾ ਕਿ ਘਰ ਵਸੇ ਨਾ ਕਿਸੇ ਦਾ, ਨਾਲੇ ਦੋਹਰੇ ਕਿਸੇ ਦਾ ਵਸ ਜੇ।
ਹੂੰ। ਆਹੋ, ਚਲੋ ਉਹਦਾ ਦਾ ਸੁੱਖ ਤੇ ਸਾਨੂੰ ਵੀ ਹੈਗਾ ਹੀ ਆ ਨਾ ਵੀ ਮਤਲਬ ਚਲੋ ਰੋਟੀ ਪਾਣੀ ਬਣਿਆ ਮਿਲਦਾ ਵਾ।
ਉਹ
ਮਾਤਾ ਵੀ ਮੰਜੇ ਤੇ ਬੈਠੀ ਖਾਂਦੀ ਆ ਹੁਣ।
ਨਹੀਂ, ਇਹ ਵੀ ਕਰਮਾਂ ਦੇ ਸੌਦੇ ਹੁੰਦੇ, ਕਿਸੇ ਕਿਸੇ ਨੂੰ ਚੰਗਾ ਪੈਂਦਾ ਹੁੰਦਾ ਵਾ।
ਇਹ ਤਾਂ ਹੈ ਘਰੋਂ ਕਰਮਾਂ ਦੀਆਂ ਗੱਲਾਂ ਹੀ ਆ।
ਹੂੰ। ਨਹੀਂ, ਤੂੰ ਆਪਣਾ ਘਰ ਵੇਖ ਨਾ ਤੇ ਦੋਵਾਂ ਨੂੰ ਆਪਣੀ ਥਾਂ ਰੱਖ।
ਨਹੀਂ, ਮੈਂ ਤਾਂ ਦੋਵਾਂ ਨੂੰ ਰੱਖਿਆ। ਮੈਂ ਜਿੱਦਾਂ ਬੰਦਾ ਪੀਛਦਾ ਨਹੀਂ, ਮੈਨੂੰ ਆ ਕੇ ਮਾਤਾ ਦੱਸਦੀ ਆ ਨਾ, ਉਹ ਇਦਾਂ ਕਰਦੀ, ਉਹ ਐਉਂ ਕਰਦੀ, ਉਹ ਫਾਲਤੂ ਖਰਚਾ ਬੜਾ ਕਰਦੀ। ਉਹ ਖਰਚਾ ਤਾਂ ਉਹਨੇ ਜਦੋਂ ਘਰੋਂ ਤੋਂ ਬਾਹਰ ਨਿਕਲੀ ਨਹੀਂ ਉਦੋਂ ਦੀ ਉਹ।
ਜਿੰਨੇ ਘਰ ਰਹਿਣਾ ਉਹਨੇ ਖਰਚਾ ਵੀ ਕਰਨਾ ਹੀ ਆ। ਮੰਨ ਲਓ ਉਹਨੇ ਸੌ ਚੀਜ਼ ਮੰਗਾਉਣੀ ਆ, ਸੌ- ਕੁੜੀ ਦੇ ਖਾਣ ਵਾਸਤੇ ਵੀ ਚੀਜ਼ਾਂ ਮੰਗਾਉਣੀਆਂ।
ਆ ਹੁਣ ਸਮਰੀਤ ਦੀ ਯੂਨੀਫਾਰਮ ਲਿਆਉਣੀ ਤੇ ਮੈਂ ਉਹ ਸਮਰੀਤ ਨੇ ਕਿਤੇ ਉਹਨੂੰ ਕਹਿਣਾ ਤੇ ਮੈਨੂੰ ਕਹਿੰਦੀ ਜਾ ਕੇ ਤੁਸੀਂ ਯੂਨੀਫਾਰਮ ਲੈ ਆਓ। ਮੈਂ ਕਿਹਾ ਚੱਲ ਲਿਆ ਦਿੰਦਾ।
ਆਹੋ, ਤੇ ਉਹ ਵਿਚਾਰੀ ਕਿਹੜੀ ਨੌਕਰੀ ਕਰਦੀ, ਤੇਰੇ ਕੋਲ ਮੰਗਣੇ ਨੇ ਜਾਂ ਮਾਤਾ ਮੰਗੂਗੀ।
ਆਹੋ। ਨਹੀਂ ਨਹੀਂ, ਉਹ ਤਾਂ ਹੈ ਹੀ ਆ। ਗੱਲ ਪੈਸੇ ਦੀ ਨਹੀਂ ਹੈਗੀ, ਮਾਤਾ ਨੂੰ ਉਦਾਂ ਹੀ ਆ ਬੜਾ, ਪਤਾ ਨਹੀਂ ਕੀ ਆ, ਖਿੱਚਦੀ ਜਾਂਦੀ, ਖੇਦੀ ਜਾਂਦੀ, ਪਤਾ ਨਹੀਂ ਕਿਹੜੀ ਗੱਲੋਂ ਖੇਦੀ ਜਾਂਦੀ।
ਉਹ ਤਾਂ ਮੈਂ ਦੱਸਿਆ ਵੀ ਜਦੋਂ ਹੋਰ ਥੋੜੀ ਜਿਹੀ ਉਮਰ ਹੋ ਜੇ ਬਜ਼ੁਰਗਾਂ ਦੀ, ਉਹ ਖਿਜਣ ਲੱਗ ਪੈਂਦੇ ਆ।
ਹੂੰ। ਆਹੋ, ਹੂੰ। ਉਹ ਨਿਆਣਿਆਂ ਵਾਲਾ ਸੁਭਾਅ ਨਹੀਂ ਜਿੱਦਾਂ ਹੋ ਜਾਂਦਾ, ਉਦਾਂ ਦਾ ਹੀ ਆ ਕਿ।
ਹੂੰ ਹੂੰ। ਚੱਲ ਮੈਂ ਤਾਂ ਇਹੋ ਪੁੱਛਣ ਆਇਆ ਸੀ ਤੇ ਚਲੋ ਵਧੀਆ ਫਿਰ ਤੇ।
ਨਹੀਂ ਨਹੀਂ, ਵਧੀਆ ਵਾ, ਠੀਕ ਆ।
ਤੇ ਘਰਾਂ 'ਚ ਤੇ ਹਾਲ ਹਾਲਾਤ ਚੱਲਦੇ ਰਹਿੰਦੇ ਆ, ਇੱਥੇ ਦੋ ਭਾਂਡੇ ਖੜਕਦੇ ਰਹਿੰਦੇ ਆ ਕਿ।
ਇਹ ਤਾਂ ਗੱਲ ਤੇਰੀ ਪੱਕੀ ਆ।
ਹੂੰ।
ਆਹ।
ਇਹਦੇ ਬੰਦਾ ਸਮਝਦਾ ਚਾਹੀਦਾ ਵਾ ਕਿ ਕਿੱਥੇ ਕਿਹਨੂੰ ਮਾਂ ਰੱਖਣਾ ਤੇ ਕਿੱਥੇ ਘਰ ਨਹੀਂ ਰੱਖਣਾ।
ਹੂੰ। ਬਿਲਕੁਲ ਬਿਲਕੁਲ।
ਹੂੰ।
ਹੂੰ।
ਚੱਲ ਠੀਕ ਆ ਵੀਰ ਫਿਰ।
ਆ ਜਾ, ਚਾਹ ਨਹੀਂ ਪੀਣੀ? ਆ ਜਾ।
ਕੋਈ ਨਹੀਂ, ਮੈਂ ਮਨਪ੍ਰੀਤ ਨੂੰ ਕਰੂੰਗਾ ਕਿ ਗੇੜਾ ਗੂੜਾ ਮਾਰ ਦੇ।
ਆਹ ਆਹ ਨੇ ਮਾਰੀ ਉਹਨੂੰ ਕਿ ਗੇੜਾ ਪੂਰਾ ਮਾਰੇ।
ਚੰਗਾ।
ਆਹ ਆ ਜਾ, ਮੈਂ ਕਹਿੰਦਾ ਚਾਹ ਪੀ ਲੈ ਘੁੱਟ ਜਾ।
ਨਹੀਂ, ਮੈਂ ਉਹ ਗੱਡੀ ਆਉਣ ਵਾਲੀ ਓ ਤੇ ਮੈਂ ਜਾਣਾ ਸੀ।
ਹਾਂ, ਸਭ ਚੰਗਾ ਕੀਤਾ ਮਿਲ ਚੱਲਿਆ।
ਹਾਂ।
ਛੇਤੀ ਛੇਤੀ ਮਾਰੀ ਗੇੜਾ ਫਿਰ।
ਚੰਗਾ ਚੰਗਾ।
ਹਾਂ।
ਤੂੰ ਇੱਥੇ ਬੈਠੀ ਆ, ਗੱਡੀ ਤੋਂ ਆਉਣ ਵਾਲੀ ਆ ਤੇ ਉਹ ਪੈਕ ਕੀਤੇ ਕੱਪੜੇ?
ਹਾਂਜੀ, ਕੀਤੇ।
ਹੂੰ।
ਹੂੰ।
ਤੇ ਮੈਂ ਤੇ ਗਿਆ ਉਧਰ ਮਿਲਣ ਜੋਦੇ ਨਾਲ।
ਗਏ ਸੀ?
ਆਹੋ, ਮੈਂ ਕਿਹਾ ਜਾਣ ਲੱਗਾ ਮਿਲ ਲਈਏ ਤੇ ਪੁੱਛ ਲਈਏ ਹਾਲ ਚਾਲ।
ਅੱਛਾ ਅੱਛਾ।
ਹੂੰ।
ਅੱਛਾ, ਕੋਈ ਗੱਲ ਗੁੱਲ ਤਾਂ ਨਹੀਂ ਕੀਤੀ ਫਿਰ ਉਹਨਾਂ ਨੇ?
ਗੱਲ ਗੁੱਲ ਨਹੀਂ ਖਾਸ ਕੀਤੀ ਕੋਈ, ਬਸ ਇਹੋ ਕਹਿੰਦਾ ਕਿ ਮੇਰੀ ਮੰਮੀ ਉਹਨੂੰ ਚੰਗਾ ਨਹੀਂ ਚਾਹੁੰਦੀ।
ਹੂੰ। ਗੋਪੀ ਨੂੰ?
ਆਹੋ, ਇਹਦਾ ਨੁਕਸ ਬੜੇ ਕੱਢਦੀ ਉਹ ਚ।
ਚੱਲ ਕੋਈ ਨਹੀਂ, ਆਦਤ ਹੁੰਦੀ ਆ।
ਉਹਨੇ ਮੈਂ ਤਾਂ ਕਹਿ ਤਾ, ਮੈਂ ਕਿਹਾ ਸੱਸਾਂ ਕਿਹੜੀ ਜਰਦੀਆਂ ਹੁੰਦੀਆਂ ਵਾ, ਨਾਲੇ ਜਿਹੜਾ ਬੱਚਾ ਉਹ ਬੰਦਾ ਬਜ਼ੁਰਗ ਹੋਏ ਨਾ, ਉਹਦੀ ਆਦਤ ਹੁੰਦੀ ਬੱਚਿਆਂ ਵਾਲੀ।
ਹੂੰ। ਆਹੋ, ਇਹ ਤੇ ਹੈਗਾ।
ਹੂੰ, ਤੇ ਮੈਂ ਕਿਹਾ ਤੈਨੂੰ ਚਾਹੀਦਾ ਵਾ ਕਿ ਆਪਣੀ ਮਾਂ ਨੂੰ ਕਿੱਥੇ ਰੱਖਣਾ ਤੇ ਆਪਣੀ ਘਰ ਵਾਲੀ ਨੂੰ ਕਿੱਥੇ ਰੱਖਣਾ।
ਆਹੋ, ਅਜੇ ਥੋੜਾ ਚਿਰ ਵੇਖ ਲੈ ਕੀ ਕਰਦੀ ਆ।
ਹੂੰ। ਵੇਖਣਾ ਕੀ, ਉਹਨੇ ਰਹਿਣਾ ਇੱਥੇ ਰਹਿਣਾ ਹੁਣ।
ਨਹੀਂ, ਰਹਿਣਾ ਤੇ ਇੱਥੇ ਹੀ ਆ।
ਹਾਂ, ਤੇ ਕੱਲਾ ਕੱਲਾ ਹੈਗਾ ਉਹਦਾ ਅੱਡ ਹੋਣਾ।
ਤੇ ਉਹੀ
ਆਪਣੀ ਮਾਂ ਨੂੰ ਸਮਝਾਏ ਥੋੜਾ ਬਹੁਤਾ, ਘਰ ਦੀ ਨੂੰ ਸਮਝਾਏ।
ਮਾਂ ਨੂੰ ਵੀ ਚੱਲ ਕਾਹਦਾ ਸਮਝਾਉਣਾ ਵਾ।
ਹੂੰ।
ਮੈਂ ਉਦਣ ਗਈ ਸੀ ਤੇ ਮੈਨੂੰ ਦੱਸਣ ਦੇ ਸੀ, ਮੈਂ ਤੇ ਤੁਹਾਨੂੰ ਦੱਸਿਆ ਨਹੀਂ, ਮੈਂ ਤੁਸੀਂ ਮੈਨੂੰ ਫੇਰ ਝਿੜਕਾਂ ਮਾਰਨੀਆਂ, ਹੋਰ ਬਣ ਵਿਚੋਲਣ, ਹੋਰ ਬਣ ਵਿਚੋਲਣ।
ਗੱਲ ਜ਼ਿਆਦਾ ਵਧੀਆ।
ਵਧੀਆ ਤੇ ਨਹੀਂ, ਓਦਾਂ ਆਂਟੀ ਬੜੀ ਮਨ ਹੈਗੀ ਹੈ ਵੀ ਅਸੀਂ ਤੇ ਸੋਚਿਆ ਸੀਗਾ ਵੀ ਕੁੜੀ ਨੂੰ ਸਾਂਭੂ ਸੰਭੂਗੀ, ਤੇ ਕਹਿੰਦੇ ਵੀ ਕੁੜੀ ਕੋ ਮਾਰਦੀ ਹੈ ਝਿੜਕਾਂ ਝੁੜਕਾਂ।
ਉਹ ਤਾਂ ਕਹਿੰਦਾ ਕੁੜੀ ਨੂੰ ਸਾਂਭਦੀ ਬੜਾ ਵਾ, ਕੁੜੀ ਨਾਲ ਖੇਡਦੀ ਵੀ ਆ, ਰੋਟੀ ਪਾਣੀ ਟਾਈਮ ਨਾਲ ਦਿੰਦੀ ਆ, ਉਹਨੂੰ ਵਰਦੀ ਲੈ ਕੇ ਦਿੱਤੀ ਆ। ਹੋਰ ਮਾਵਾਂ ਕੀ ਕਰਦੀਆਂ ਹੁੰਦੀਆਂ? ਉਹ ਕਰਦੀਆਂ ਹੁੰਦੀਆਂ।
ਕਰਦੀਆਂ ਤੇ ਉਹ, ਮੈਂ ਤੇ ਫਿਰ ਚੰਗੀਆਂ ਸੁਣਾ ਕੇ ਆਈ ਸੀਗੀ।
ਹੂੰ।
ਫਿਰ ਤਾਂ ਹੀ ਫਿਰ ਮੈਂ ਸੁਣਾਈਆਂ ਨਾ, ਤਾਂ ਕਰਕੇ ਫਰਕ ਪਿਆ ਹੀ ਜਾਂਦਾ।
ਹੂੰ। ਹੂੰ।
ਨਹੀਂ ਤੇ ਪਹਿਲਾਂ ਨਹੀਂ ਗੀ ਇੰਨਾ ਕਰਦੀ। ਮੈਨੂੰ ਫਿਰ ਐਵੇਂ ਆਂਟੀ ਨੇ ਕਹਿਣਾ ਸੀਗਾ ਕੁਛ। ਮੈਂ ਤੇ ਫਿਰ ਚੰਗਾ ਫਿਰ ਸੁਣਾਈਆਂ, ਮੈਂ ਮੈਂ ਤੇ ਫਿਰ ਐਵੇਂ ਰਿਸ਼ਤਾ ਕਰਾ ਕੇ ਫਸ ਗਈ। ਫਿਰ ਉੱਠ ਕੇ ਚਲ ਗਈ ਚੁੱਪ ਕਰਕੇ ਲਾਗੋਂ।
ਤੇ ਨਹੀਂ
ਮੈਂ ਨਹੀਂ ਫਿਰ ਆਉਣ ਲੱਗਿਆ ਬੁਲਾ ਕੇ ਆਈ।
ਨਹੀਂ ਨਹੀਂ।
ਮੈਂ ਮੈਂ ਫਾਇਦੇ ਨੂੰ ਪਈ ਆ ਵੀ ਚੱਲ ਸੋਭਾ ਮਿਲੂਗੀ।
ਹੂੰ।
ਤੇ ਫਿਰ ਜਦੋਂ ਜਾਂਦੇ ਨੂੰ ਬੰਦਾ ਅੱਗੋਂ, ਆਂਟੀ ਨੇ ਤੇ ਮੈਨੂੰ ਰਾਹ ਦੇ ਵਿੱਚ ਹੀ ਦੱਸਤਾ।
ਹੂੰ।
ਉਹਦੇ ਲਾਂਡੀ ਸੀ ਗੁਆਂਢੀਆਂ ਨਾਲ।
ਹੂੰ।
ਤੇ ਮੈਂ ਤੇ ਹੋ ਵੀ ਨੇਰਾ ਗਿਆ ਸੀਗਾ, ਮੈਂ ਫਿਰ ਆ ਗਈ ਛੇਤੀ। ਫਿਰ ਮੈਂ ਨਹੀਂ ਬੁਲਾਇਆ ਬੁਲਾਇਆ, ਆਪੇ ਫਿਰ ਪਤਾ ਤੇ ਲੱਗੂਗਾ ਨਾ ਵੀ ਆਈ ਸੀਗੀ ਤੇ ਬੁਲਾ ਕੇ ਨਹੀਂ ਗਈ।
ਚੱਲ ਤੂੰ ਫਿਰ ਫੇ- ਫੇਰਾ ਰੱਖੀ ਚੰਗਾ ਹੁਣ। ਅਸੀਂ ਤੇ
ਰੱਖੂੰਗੀ ਹੁਣ, ਪਰ ਕੀ ਕਰਨਾ, ਓਦਾਂ ਮੈਂ ਸੋਚਦੀ ਆ ਵੀ ਆਪਣੀ ਮਾਂ ਨਹੀਂ ਮਰਨੀ ਚਾਹੀਦੀ।
ਯਾਰ ਉਹ ਤਾਂ ਕਹਿਣ ਡਿਆ ਚੰਗੀ ਭਲੀ ਰਹਿੰਦੀ ਹੈ।
ਪਤਾ ਨਹੀਂ ਉਹ ਫਿਰ ਬੰਦੇ ਨੂੰ ਤੇ ਦੂਜੀ ਜਨਾਨੀ ਓਦਾਂ ਚੰਗੀ ਲੱਗ ਜਾਂਦੀ ਆ, ਪਰ ਨਿਆਣੇ ਨੂੰ ਮਾਂ ਨਹੀਂ ਉਹ ਮਿਲਦੀ ਦੋਹਰੇ। ਹੁਣ ਉਹਦਾ ਤੇ ਵਿਆਹ ਹੋ ਹੀ ਗਿਆ ਨਾ, ਤੇ ਘਾਟਾ ਕਿਹਨੂੰ ਪਿਆ? ਮਾਂ ਨੂੰ ਹੀ ਪਿਆ, ਉਹਨੂੰ ਪਿਆ, ਕੁੜੀ ਨੂੰ ਹੀ।
ਕੁੜੀ ਆਹੋ।
ਮਾਂ ਤੋਂ ਬਿਨਾਂ।
ਉਹ ਤਾਂ ਕਹਿੰਦਾ ਮੈਨੂੰ ਪੜਾਉ, ਕੁੜੀ ਨੂੰ ਪੜਾਉਂਦੀ ਵੀ ਆ।
ਕਰ ਲੈਂਦੀ ਹੋਊਗੀ ਵੇਖ ਵਿਖਾ ਕੇ, ਪਤਾ ਨਹੀਂ ਕੀ ਚੱਕਰ ਹੀ ਉਹ ਕੀ ਨਹੀਂ। ਨਹੀਂ ਤੇ ਫਿਰ ਜੇ ਏਡਾ ਕਰਦੀ ਹੋਵੇ ਤੇ ਸੱਸ ਨੂੰ ਨਾ ਦਿਖੇ।
ਚਲੋ ਇਹ ਤਾਂ ਰੱਬ ਹੀ ਜਾਣਦਾ ਫਿਰ। ਚੱਲ ਤੂੰ ਉਹਦਾ ਫੇਰਾ ਰੱਖੀ। ਅਸੀਂ ਤੇ ਕੁੜੀ ਕਰਕੇ ਸੋਚਿਆ ਸੀ ਕਿ ਭਲਾ ਹੋ ਜੂ ਕੁੜੀ ਦਾ।
ਨਹੀਂ ਮੈਂ ਤਾਂ ਤੇ ਹੋਰ ਕੁੜੀ ਕਰਕੇ ਕਿ ਹੋਰ ਰੋਟੀ ਤੇ ਨਹੀਂ ਤੇ ਪੱਕੀ ਜਾਣ ਦੀ ਸੀ ਉਹਨਾਂ ਦੇ ਘਰ ਦੀ।
ਆਹੋ, ਭੁੱਖਾ ਤੇ ਕੋਈ ਵੀ ਨਹੀਂ ਸੌਂਦਾ।
ਹੂੰ।
ਹੋਰ ਦੋ ਸਾਲ ਹੀ ਕੁੜੀ ਵੱਡੀ ਹੋ ਜਾਣੀ।
ਤੇ ਹੋਰ ਕੁੜੀ ਨੇ ਆਪ ਪਕਾਉਣ ਖਾਣ ਡੈ ਪੈਣਾ ਸੀਗਾ। ਬਸ ਇਹੋ ਹੀ ਵੀ ਚੱਲ ਨਿਆਣੀ ਨੂੰ ਹਨਾ ਵੀ ਮਾਂ ਜ਼ਰੂਰਤ ਹੁੰਦੀ ਆ।
ਚੱਲ ਇੱਕ ਦੋ ਵਾਰਾਂ ਵੇਖੀ ਜਾ ਕੇ ਨਾ ਕੀ ਹਿਸਾਬ ਕਿਤਾਬ ਆ।
ਨਹੀਂ, ਮੈਂ ਜਾਊਂਗੀ।
ਓਏ, ਐਡਾ ਕ- ਗੌਰਵ ਨਹੀਂ ਕਰੀਦਾ ਸੱਸ ਦੇ ਤੇ ਉਹਦੀ ਦੇ।
ਹੈਂ? ਆਹੋ, ਨਹੀਂ ਉਹਦੀ ਤੇ ਨੀ ਮੈਂ ਐਡੀ ਕੋਈ ਗੱਲ ਮੰਨਦੀ, ਪਰ ਫੇਰ ਵੀ ਹੁਣ ਜਿਹੜਾ ਉਦਣ ਮੈਨੂੰ ਜਾਂਦੀ ਨੇ ਦੱਸਿਆ ਤੇ ਫਿਰ ਚਲ ਕੋਈ ਨਹੀਂ ਓਦਾਂ।
ਉਹ ਨੌਵਾਂ ਸੱਸਾਂ ਦੀ ਅਣਬਣ ਰਹਿੰਦੀ ਹੁੰਦੀ ਆ ਥੋੜੀ ਬਹੁਤੀ।
ਆਹੋ, ਓਦਾਂ ਕੁੱਟਣ ਨੂੰ ਤੇ ਕਈ ਵਾਰੀ ਮੈਂ ਵੀ ਆਪਣੇ ਮੁੰਡੇ ਨੂੰ ਕੁੱਟ ਹੀ ਲੈਂਦੀ ਆ, ਫਿਰ ਕੀ ਹੁੰਦਾ ਵਾ।
ਤੇ ਯਾਰ ਜੇ ਗਲਤੀ ਕਰਨੀ ਚ ਝਿੜਕਣਾ ਤਾਂ ਪੈਂਦਾ ਹੀ ਆ।
ਹੂੰ। ਨਿਆਣੇ ਚੰਡ ਕੇ ਹੀ ਰੱਖੇ ਜਾਣ ਤੇ ਚੰਗੇ ਹੁੰਦੇ ਆ।
ਉੱਦਾਂ ਜਿਹੜੀ ਉੱਦਾਂ ਜਿਹੜੀ ਪਰਾਈ ਕੁੜੀ ਫਿਰ ਉਹ ਕਹਿਣਾ ਕਿ ਇਹ ਪਰਾਈ ਆ ਤਾਂ ਕੁੱਟਦੇ ਆ।
ਹੂੰ।
ਆਪਣੇ ਫਿਰ ਉਹ ਜ਼ਿਆਦਾ ਕੁੱਟਿਆ ਜਾਂਦਾ ਭਾਵੇਂ।
ਆਪਣੇ ਨੂੰ ਤਾਂ ਬਥੇਰਾ ਕੁੱਟ ਲਈਦਾ, ਪਰ ਇਹ ਆ ਨਾ ਮਾਂ ਜਿਹੜੀ ਆਪਣੀ ਮਾਂ ਹੁੰਦੀ ਹੈ, ਜਿਹਨੇ ਢਿੱਡੋਂ ਜੰਮਿਆ ਹੁੰਦਾ, ਉਹ ਕੁੱਟ ਕੇ ਤੇ ਬਾਅਦ ਵਿੱਚ ਨਿਆਣੇ ਨੂੰ ਗਲ ਨਾਲ ਵੀ ਲਾਉਂਦੀ ਆ।
ਹੂੰ।
ਤੇ ਮਤਰਈਆਂ ਦਾ ਕੀ ਪਤਾ, ਕੁੱਟ ਜ਼ਰੂਰ ਲੈਣਾ ਹੁੰਦਾ ਵਾ ਤੇ ਗਲ ਨਾਲ ਲਾਉਣ ਦਾ ਕੰਮ ਨਹੀਂ ਹੁੰਦਾ ਇਹਨਾਂ ਦਾ।
ਉਹ ਜੇ ਤੇ ਸਿਆਣੀ ਹੋਊ, ਅਕਲ ਵਾਲੀ ਹੋਊ ਤੇ ਫਿਰ ਕਰਦੀ ਹੋਊਗੀ।
ਆਹੋ, ਨਹੀਂ ਤੇ ਨਿਆਣੇ ਨੂੰ ਕੁੱਟ ਤੇ ਹਰ ਕੋਈ ਲੈਂਦਾ, ਮਾਂ ਤੇ ਭਲਾ ਕੁੱਟਦੀ ਕੁੱਟਦੀ ਆ ਅਮ, ਚੰਗੇ ਭਲੇ ਲਈ, ਤੇ ਜਿਹੜਾ ਦੂਸਰਾ ਕੁੱਟਦਾ ਵਾ ਨਾ ਉਹਦੀ ਕੁੱਟ ਚੁੱਭਦੀ ਆ, ਉਹਨੇ ਬਾਅਦ ਚ ਗਲ ਨਾਲ ਨਹੀਂ ਲਾਉਣਾ, ਕਿਤੇ ਪਿਆਰ ਨਹੀਂ ਕਰਨਾ ਬੱਚੇ ਨੂੰ, ਤੇ ਨਾ ਹੀ ਉਹਦੇ ਦਿਲ ਨੂੰ ਖੁਸ਼ ਹੋਣਾ ਵੀ ਮੈਂ ਇਹ ਨਿਆਣੇ ਨੂੰ ਮਾਰਿਆ ਵਾ। ਆਪਣਾ ਭਾਵੇਂ ਧੀ ਪੁੱਤ ਲਾਗੇ ਲੱਖਾਂ ਗਲਤੀਆਂ ਕਰੇ ਤੇ ਉਹਨੂੰ ਫੇਰ ਗਲ ਨਾਲ ਲਾਉਣਾ ਹੁੰਦਾ ਵਾ।
ਚੱਲ ਉਹਨੇ ਆਪ ਦੁੱਖ ਤਾਂ ਵੇਖੇ ਉਦਾਂ ਦੁੱਖ ਹੈ ਤੇ ਸਿਆਣੀ ਸੀ, ਤੇ ਜੇ ਨਾ ਕਰੂਗੀ ਤੇ ਫਿਰ ਬੇਵਕੂਫੀ ਹੋਊਗੀ।
ਚਲੋ ਵੇਖੋ, ਉਹ ਤਾਂ ਹੁਣ ਟਾਈਮ ਹੀ ਦੱਸੂਗਾ।
ਚੱਲ ਫਿਰ ਕਰ ਤਿਆਰੀ ਹੈ।
ਚਲੋ।
ਹੂੰ।